ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਸਾਥੀਓ, ਆਪ ਸਭ ਨੂੰ ਪਤਾ ਹੀ ਹੈ, ਆਪਣਾ ਸੂਬਾ ਹੜ੍ਹਾਂ ਅਤੇ ਮੀਂਹ ਦੀ ਮਾਰ ਝੱਲ ਰਿਹਾ ਹੈ, ਜਿਹਨੂੰ ਆਪਾਂ ਕੁਦਰਤੀ ਆਫਤ ਜਾਂ ਕਰੋਪੀ ਵੀ ਕਹਿ ਸਕਦੇ ਹਾਂ। ਪਰ ਅਤੇ ਜਿਸ ਕਾਰਨ ਸਾਡੀ ਗਰਾਊਂਡ ਅਤੇ ਜਿੱਥੇ ਬੱਚੇ ਭਲਵਾਨੀ ਕਰਦੇ ਸੀ, ਕੁਸ਼ਤੀ ਅਕੈਡਮੀ ਮਹਿਤਪੁਰ ਸੋਮਾ ਪਹਿਲਵਾਨ ਜੀ ਦੀ, ਪਾਣੀ ਬਹੁਤ ਆ ਗਿਆ ਸੀ ਅਤੇ ਜਿਸ ਕਾਰਨ ਬੱਚਿਆਂ ਨੇ ਫਿਰ ਵੀ ਹੌਸਲਾ ਨਹੀਂ ਛੱਡਿਆ ਅਤੇ ਰੋਜ਼ਾਨਾ ਆ ਕੇ ਗਰਾਊਂਡ 'ਤੇ ਬਣੀ ਹੋਈ ਸਟੇਜ 'ਤੇ ਪ੍ਰੈਕਟਿਸ ਕਰਦੇ ਹਨ। ਅਤੇ ਅਸੀਂ ਇਸ ਹੌਸਲੇ ਨੂੰ ਸਲਾਮ ਕਰਦੇ ਹਾਂ ਵੀ ਜਿਹੜੇ ਬੱਚੇ ਵੀ ਆ ਕੇ ਮਿਹਨਤ ਕਰ ਰਹੇ ਹਨ।
ਬਿੱਲੂ ਮਾੜਾ ਤਾੜੀ ਮਾਰ ਦੇਗਾ, ਚੇਂਜ ਕਰਨਾ ਹੁੰਦਾ।
ਅਤੇ ਅਸੀਂ ਪ੍ਰਸ਼ਾਸਨ ਤੋਂ ਅਤੇ ਐਨ ਆਰ ਆਈ ਵੀਰਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਵੀ ਸਾਨੂੰ ਕੋਈ ਮਾਲੀ ਸਹਾਇਤਾ ਦਿਓ ਵੀ ਤਾਂ ਜੋ ਕਿ ਅਸੀਂ ਅਖਾੜੇ ਵਿੱਚ ਸ਼ੈੱਡ ਜਾਂ ਕੋਈ ਜਿੰਮ ਵਗੈਰਾ ਬਣਾ ਸਕੀਏ, ਤਾਂ ਜੋ ਕਿ ਇੱਦਾਂ ਦੀ ਫਿਊਚਰ ਵਿੱਚ ਕੋਈ ਇੱਦਾਂ ਦੀ ਆਫਤ ਆਵੇ ਤਾਂ ਸਾਡੇ ਨੌਜਵਾਨ ਪੀੜ੍ਹੀ ਆਪਣੀ ਮਿਹਨਤ ਲਾ ਸਕੇ ਅਤੇ ਇੱਕ ਨੌਜਵਾਨ ਪੀੜ੍ਹੀ ਨੂੰ ਵਧੀਆ ਸਿਹਤ ਮਿਲ ਸਕੇ।
ਮਾੜਾ ਮਾੜਾ ਪਿੱਛੇ ਨੂੰ ਦਾਤੀ ਲੱਤ ਨਾ ਵੱਜੇ ਪਿੱਛੇ ਥੋੜੇ ਖੁੱਲ ਜਾਓ। ਚਲੋ ਬਦਲੋ, ਚੇਂਜ ਕਰੋ। ਚਲੋ ਖੁੱਲ ਜਾਓ, ਖੁੱਲ ਜਾਓ, ਖੁੱਲ ਜਾਓ।
ਅਤੇ ਇਹਨਾਂ ਦੇ ਬੱਚਿਆਂ ਦੇ ਹੌਸਲੇ ਨੂੰ ਅਸੀਂ ਸਲਾਮ ਕਰਦੇ ਹਾਂ, ਜਿਹੜੇ ਪਾਣੀ ਦੇ ਬਾਵਜੂਦ ਵੀ ਆਪਣੀ ਮਿਹਨਤ ਕਰ ਰਹੇ ਹਨ ਅਤੇ ਇੱਕ ਪੰਜਾਬ ਨੂੰ ਵਧੀਆ ਸੁਨੇਹਾ ਭੇਜ ਰਹੇ ਹਨ, ਤਾਂ ਜੋ ਕਿ ਬੱਚੇ ਮਾੜੀਆਂ ਆਦਤਾਂ ਛੱਡ ਕੇ ਇੱਕ ਚੰਗੇ ਕਰਮ ਕੰਮਾਂ ਵੱਲ ਲੱਗਣ।
ਚਲੋ ਬੋਲਦੇ ਕਰ ਦੋ। ਜਦੋਂ ਚੇਂਜ ਕਰਨਾ ਬਿੱਲੂ, ਮਾੜਾ ਹੱਥ ਮਾਰ ਦਿਆ ਕਰ, ਨਾਲ ਬੋਲ ਦਿਆ ਕਰ ਚੇਂਜ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।